ਇਹ ਕੀ ਕਰਨ ਡਿਆ ਜੀ ਛੋਟਾ ਬੱਚਾ ਮੇਰਾ? ਹਾਂਜੀ। ਤੂੰ ਰਾਤ ਸੁੱਤਾ ਤੇ ਮੇਰੇ ਨਾਲ ਸੀ, ਫਿਰ ਰਾਤ ਨੂੰ ਆ ਗਿਆ ਸੀ ਮੇਰੇ ਕੋਲੋਂ। ਪਾਠ।
ਅੱਜ ਸਵੇਰੇ ਨੂੰ ਕੁੱਟਿਆ ਇੰਨਾ।
ਕਿੰਨੇ ਕੁੱਟਿਆ?
ਇਹਨੇ।
ਤੈਨੂੰ?
ਆਹੋ।
ਕਿਉਂ?
ਮੈਨੂੰ ਕੀ ਪਤਾ?
ਬਾਪ, ਤੂੰ ਬਹੁਤ ਖਰਾਬ ਹੋ ਗਿਆ ਵਾ, ਭੈਣ ਨੂੰ ਕੁੱਟੀਆਂ ਕਰਦਾ ਵਾ। ਹਾਂ। ਹਾਏ ਬੱਬਾ, ਕੀ ਕਰਾਂ? ਕੋਕਲਾ? ਮੇ ਮਾਚਾ ਛੋਟਾ ਬੱਚਾ ਪਾਠ ਸੁਣਦਾ ਸੀ, ਪਾਠ ਸੁਣਦਾ ਹੀ ਸੀ, ਹੈਂ? ਸਤਿ ਸ਼੍ਰੀ ਅਕਾਲ ਬੁਲਾਓ ਉਹਨੇ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਸਾਰੇ।
ਆਓ ਮੈਨੂੰ। ਹਾਏ ਬੱਬਾ, ਬੇਬੀ ਛੋਟਾ। ਓ ਮਾਈ ਗੌਡ। ਖਾ ਲੋ।
ਇੰਨਾ ਵੱਡਾ ਪੀਸ।
ਵੇ ਵੇ, ਵੇਖਣ ਆਉਂਦਾ ਇੱਧਰ ਮੇਰਾ ਮੂੰਹ ਤੇ ਜੋੜਾ। ਕਿੱਥੇ ਖਾਧਾ?
ਕੀ ਕਰਨੇ ਆ ਬਾਬਾ?
ਕੀ ਕਰਨਾ?
ਕੀ ਕਰਦੇ? ਚਾਹ ਪੀਣੀ ਆ ਤੁਸੀਂ?
ਹਾਏ ਬੱਬਾ, ਸਾਰਿਆਂ ਨੂੰ ਵੇਖ ਕੇ ਨਾ ਸਾਡੇ ਵੱਲ ਤੇ ਕੱਪ ਲੈ ਕੇ ਆਉਂਦੀ ਏਦਾਂ ਤੇ ਚਾਹ ਪੀਤੀ ਜਾਂਦੀ ਆ। ਬਾਬ ਨੇ ਕਰਤਾ। Thanks ਬਾਬ। ਬਾਬੂ, thank you. ਤੁਸੀਂ ਸਾਰੇ ਕੱਪੜੇ ਕੱਢ ਦਿੱਤੇ ਜੀ, ਹੈਂ? ਅੱਛਾ ਬਾਬੂ, ਹੁਣ ਆਪਾਂ ਕੀ ਧੋਣਾ ਏ? ਮਾਸਟਰ ਜੀ ਦੀਆਂ ਪੱਗਾਂ, ਜਿਹੜੀਆਂ ਕਿ ਆਪਾਂ ਸੈਪਰੇਟ ਧੋਈ ਦੀਆਂ ਵਾ, ਮਿਕਸ ਨਹੀਂ ਕਰਨੀਆਂ ਕੱਪੜਿਆਂ ਦੇ ਵਿੱਚ, ਹੈ ਨਾ? ਓ ਬਾਬਾ, ਅਜੇ ਨਹੀਂ ਚਲਾਉਣਾ ਬੇਟਾ, ਆਹ ਪੱਗਾਂ ਪਾ ਲਈਏ ਵਿੱਚ, ਠੀਕ ਹੈ? ਹਾਂਜੀ, ਮਾਸਟਰ ਜੀ ਦੀਆਂ ਪੱਗਾਂ ਜਿਹੜੀਆਂ ਆਪਾਂ ਅਲੱਗ ਤੋਂ ਧੋਈ ਦੀਆਂ, ਪਰਨੇ ਤੇ ਪੱਗਾਂ ਕੱਪੜੇ 'ਚ ਨਹੀਂ ਪਾਈ ਦੀਆਂ। ਹਾਂ? ਹਾਏ ਬੱਬਾ, ਇੰਨਾ ਰੌਲਾ, ਖੋ ਜੋ। ਚਲ ਬਾਬ, ਸਟਾਰਟ ਕਰੋ।
ਚਲੋ, ਔਨ ਕੀਤੀ ਆ। ਇਹ ਖੋਜੋ, ਹੁਣ ਖੋਜੋ ਇਹਨੂੰ, ਕਮਾਈ ਕਰੋ, ਇਹਨੂੰ ਘੁਮਾਓ। ਬਾਅਦ 'ਚ ਹੁਣ ਕੀ ਕਰ ਦੋ, ਇੱਥੇ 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 ਪ੍ਰੈਸ ਕਰ ਦੋ। ਵੈਲ ਡਨ! ਬਾਬ ਨੇ ਮਸ਼ੀਨ ਚਲਾਤੀ, ਚਲਾਤੀ। ਬਾਬ, ਕੀ ਕੀਤਾ ਤੁਸੀਂ?
ਪਾਣੀ ਆਉਣ।
ਮਸ਼ੀਨ ਚਲਾਈ ਸੀ, ਕੱਪੜੇ ਧੋਤੇ ਬਾਬਾ ਮੇਰੇ ਪੁੱਤ ਨੇ। ਚਲ ਆ ਜਾਓ ਫਿਰ, ਆ ਜਾਓ, ਆ ਜਾਓ। ਤੂੰ ਕੱਪੜੇ ਪਾਉਣ ਲੱਗਾ ਸੁੱਕਣੇ ਮੇਰੇ ਨਾਲ?
ਪਾਪਾ ਕੱਪੜਾ।
ਹਾਏ ਬੱਬਾ, ਪਾਪਾ ਕੱਪਾ।
ਮੰਮਾ।
ਹਾਏ ਬੱਬਾ, ਸਾਰਿਆਂ ਦੇ ਕੱਪੜੇ ਪਤਾ ਹੈ ਕਿਹੜੇ ਕਿਹਦੇ ਆ, ਸਭ ਦੇ ਸ਼ੂਜ਼ ਪਤਾ ਨੇ ਬਾਬ ਨੂੰ। ਹੈਲਪ ਕਰੇਗਾ ਮੇਰੀ?
ਹਾਂਜੀ।
ਹਾਂਜੀ, ਚਲੋ ਕਰਦੇ ਹਾਂ ਫਿਰ। ਮੈਂ ਮਰ ਜਾਂ, ਇੰਨਾ ਜ਼ਿਆਦਾ ਕੰਮ ਬਾਬ ਕਰਾਉਂਦੀ ਹੈ ਨਾ, ਇੰਨਾ ਜ਼ਿਆਦਾ ਕੰਮ, ਓ ਮਾਈ ਗੌਡ। ਹਾਏ ਬੱਬਾ, ਨੀ ਮੈਂ ਪਾ ਦਾਂ ਸੁੱਕਣੇ? ਨੀ ਮੈਂ ਮਰ ਜਾਂ ਕਿਤੇ, ਸੋਹਣਾ ਪੁੱਤ ਮੇਰਾ। ਕਿੱਥੇ ਪਾਵਾਂ? ਉੱਥੇ ਪਾ ਦਾਂ? ਹਾਏ ਬੱਬਾ, ਕਿੱਥੇ ਪਾ ਦਾਂ? ਆਪਾਂ ਲੱਗੇ ਆ ਹੁਣ ਦਹੀਂ ਜਮਾਉਣ। ਦਹੀਂ ਜਮਾਉਣ ਦਾ ਆਪਾਂ ਕੋਲ ਹੈਗਾ ਇੱਕ ਯੰਤਰ, ਜਿਹੜਾ ਕਿ ਮੇਰੀ ਦਰਾਣੀ ਨੇ ਮੈਨੂੰ ਗਿਫਟ ਕੀਤਾ ਸੀ, ਵਿਚ is very good, ਕਿਉਂਕਿ ਇਹਦੇ 'ਚ ਆਪਾਂ 2 ਕੁ ਘੰਟੇ ਦੇ ਵਿੱਚ ਆਪਾਂ ਨਾ ਜਿਹੜਾ ਦਹੀਂ ਆ ਉਹ ਜੰਮ ਜਾਂਦਾ। ਮੇਰਾ ਅੰਦਾਜ਼ਾ ਵੇਖੋ ਕਿੰਨਾ ਵਧੀਆ ਸੀ। ਪੂਰਾ ਜਿੰਨਾ ਉਹਦੇ 'ਚ ਪੈਣਾ ਸੀ ਡੱਬੇ 'ਚ ਦਹੀਂ, ਓਨਾ ਦੁੱਧ, ਓਨਾ ਹੀ ਉਹ ਹੋਇਆ, ਓਨਾ ਹੀ ਮੈਂ ਬੋਇਲਿੰਗ ਤੇ ਰੱਖਿਆ, ਜਦਕਿ ਮੈਂ ਨਾਪਿਆ ਨਹੀਂ ਸੀ ਕੁਛ ਵੀ। ਅੱਛਾ, ਇਹਦੇ 'ਚ ਨਾ ਹੁਣ ਆਪਾਂ ਥੋੜ੍ਹੀ ਜਿਹੀ ਜਿਹੜੀ ਆ ਉਹ ਝਾਗ ਲਾ ਦੇਣੀ ਆ, ਮਤਲਬ ਜ਼ਿਆਦਾ ਨਹੀਂ ਲਾਉਣੀ, ਫਿਰ ਖੱਟਾ ਹੋ ਜਾਂਦਾ। ਤੇ ਹਾਂ, ਆਪਾਂ ਲਾਤੀ। ਦੁੱਧ ਥੋੜ੍ਹਾ ਜਿਹਾ ਕੋਸਾ ਹੈ ਤੇ ਆਪਾਂ ਇਹਨੂੰ ਕਰ ਦੇਣਾ ਹੈ ਬੰਦ। ਜਿਹੜਾ ਬਾਕਸ ਆ, ਇਹਦੇ ਵਿੱਚ ਆਪਾਂ ਪਾਣੀ ਪਾ ਦੇਣਾ ਜਿੱਥੋਂ ਤੱਕ ਉਹ ਲਾਲ ਜਿਹੜਾ ਨਿਸ਼ਾਨ, ਮਤਲਬ ਜੋ ਵੀ ਆ ਇਹਦੇ 'ਚ ਬਾਕਸ ਜਿਹਾ ਬਣਿਆ ਵਾ, ਉੱਥੋਂ ਤੱਕ ਫਿਲ ਕਰ ਦੇਣਾ। ਹੌਟ ਵਾਟਰ ਮੈਂ ਕੈਟਲ 'ਚ ਗਰਮ ਕਰ ਲਿਆ ਸੀਗਾ, ਆਪਾਂ ਪਾਤਾ ਇਹਦੇ 'ਚ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਵਾ ਬਾਕਸ ਇਹਦੇ 'ਚ ਰੱਖ ਦੇਣਾ ਆਪਾਂ, ਠੀਕ ਹੈ। ਆਹ ਰੱਖਤਾ, ਇਹਨੂੰ ਕਰ ਦੇਣਾ ਬੰਦ। ਹੁਣ ਠੰਡ ਆ ਵੈਸੇ ਤੇ 2 ਘੰਟੇ 'ਚ ਦਹੀਂ ਜੰਮ ਜਾਂਦਾ ਕਈ ਵਾਰ। ਇੱਕ ਦਿਨ ਮੈਂ ਦੇਖਿਆ ਸੀ 2 ਕੁ ਘੰਟਿਆਂ, ਢਾਈਆਂ 'ਚ ਨਹੀਂ ਜੰਮਿਆ ਸੀ। ਮਤਲਬ 3, 3.5 ਘੰਟੇ ਬਾਅਦ ਉਹਦੇ 'ਚ ਦਹੀਂ ਜਿਹੜਾ ਪ੍ਰੋਪਰ ਹੈ ਵਧੀਆ ਵਾਲਾ ਜੰਮਦਾ ਹੈ। ਤੇ ਵੈਸੇ ਇੰਨੇ ਸਾਲਾਂ ਦੇ ਤੇ ਆਪਾਂ ਬਾਹਰੋਂ ਹੀ ਲੈ ਕੇ ਆਉਂਦੇ ਸੀਗੇ, ਹੁਣ ਆਪਾਂ ਇਹਦੇ 'ਚ ਬਣਾਉਂਦੇ ਹਾਂ, ਮਗਰ ਬਹੁਤ ਜ਼ਿਆਦਾ ਸਵਾਦ ਦਹੀਂ ਬਣਦਾ। ਆ ਹੋ ਗਿਆ ਆਪਣਾ ਇੱਕ ਰੂਮ ਆਪਾਂ ਸਾਫ਼ ਕਰ ਦਿੱਤਾ ਸਤਿੰਦਰ ਵਾਲਾ, ਆਈ ਮੀਨ ਜਿਹਦੇ 'ਚ ਆਪਾਂ ਸਤਿੰਦਰ ਦੇ ਸਾਰੇ ਕੱਪੜੇ ਵਗੈਰਾ ਰੱਖੀਦੇ ਆ।
ਬਹੁਤ ਇਹਨਾਂ ਨੇ ਕੀਤਾ ਹੋਇਆ ਸੀ ਗੜਬੜ, ਕਿਉਂਕਿ ਆਪਾਂ ਸਾਫ਼ ਨਹੀਂ ਕਰ ਪਾਏ ਸੀ, ਤੇ ਰਬਾਬ ਨੇ ਤੇ ਅਨੰਦ ਨੇ ਮੇਰੀ ਹੈਲਪ ਕੀਤੀ। ਅੱਛਾ, ਬੈੱਡ ਸ਼ੀਟ ਆਪਾਂ ਬਹੁਤ ਕਲਰਫੁੱਲ ਵਿਛਾਈ ਆ। ਯੂਜ਼ੁਅਲੀ ਮੈਂ ਇੰਨੀਆਂ ਡਾਰਕ ਬੈੱਡ ਸ਼ੀਟ ਨਹੀਂ ਲੈਂਦੀ, ਮਗਰ ਇੰਡੀਆ ਆਪਾਂ ਗਰਮ ਬੈੱਡ ਸ਼ੀਟ ਮੰਗਵਾਈਆਂ ਸੀਗੀਆਂ ਤੇ ਇੰਡੀਆ ਤੁਹਾਨੂੰ ਪਤਾ ਥੋੜ੍ਹੇ ਜਿਹੇ ਡਾਰਕ ਕਲਰ ਹੀ ਮਿਲਦੇ ਆ ਇੱਦਾਂ ਦੀਆਂ ਬੈੱਡ ਸ਼ੀਟਸ ਦੇ ਵਿੱਚ, ਬਟ ਸੋਹਣੀ ਲੱਗਣ ਡਈ ਆ। ਹਾਂ, ਦੇਖ ਲਓ, ਪੁੱਛ ਲਓ ਕਿ ਕੀ ਦੱਸ ਰਹੀ ਆ। ਬਾਬ ਨਾ ਬੇਟਾ। ਮੁੱਕਦੀਆਂ। ਚੱਲ ਮਸ਼ੀਨ ਚੋਂ ਕੱਪੜੇ ਕੱਢੋ, ਚਲੋ ਚਲੋ ਚਲੋ। ਟੋਕਰੀ, ਬਾਸਕਟ ਕਿੰਨੇ ਲੈਣੀ ਆ? ਹਨਾ ਲੈ ਜਾ ਬਾਸਕਟ, ਹਨਾ ਲੈ ਜਾ। ਮੋਢਾ ਪੂਰਾ ਨੂੰ ਕੋਈ ਕੰਮ ਦੱਸ ਦੋ, ਤੈਨੂੰ ਲੱਗਦਾ ਕਿ ਸਾਰੇ ਕੰਮ ਮੈਂ ਹੀ ਕਰਨੇ ਆ। ਤੇ ਦੇਖ ਲਓ, ਹਾਏ ਨੀ ਮੈਂ ਮਰ ਜਾਂ ਬਾਬ। ਆਹ ਰੱਖੋ ਨਾ ਬਾਸਕਟ। ਹਾਏ ਬੱਬਾ, ਓ ਰੱਬਾ। ਵੇਖ ਲਓ ਜਿਹੜੇ ਕਹਿੰਦੇ ਕਿ ਕੁੜੀਆਂ ਕੁੜੀਆਂ, ਦੇਖ ਲਓ ਹੁਣੇ ਹੀ ਉਹਨੂੰ ਇਹ ਕਿ ਮੈਂ ਸਾਰੇ ਕੰਮ ਜਿਹੜੇ ਨਾ ਮੈਂ ਹੀ ਕਰ ਲਾਂ। ਸੁਖਵੀਰ ਦੇ ਨਾਲ ਵੀ ਇਹੋ ਕੁਛ ਤੇ ਮੇਰੇ ਨਾਲ ਵੀ, ਤੇ ਅਨੰਦ ਵੀ ਇਹੋ ਕੁਛ ਕਰਦੀ ਹੈ ਕਿ ਮਾਸੀ ਜੀ ਦੱਸੋ ਮੈਂ ਕਿਹੜੀ ਹੈਲਪ ਕਰਾਵਾਂ ਤੁਹਾਡੀ, ਕਿਹੜਾ ਕੰਮ ਕਰਾਵਾਂ। ਮਤਲਬ ਸਾਰੇ ਕੱਪੜੇ ਈਵਨ ਵੇਖ ਲਾ ਸਿੰਮੂ, ਸਾਰੇ ਕੱਪੜੇ ਕੱਢ ਦਿੱਤੇ ਸੀ ਵਿੱਚੋਂ। ਵੈਰੀ ਗੁੱਡ ਬਾਬ। ਆਏ ਬੱਬਾ, ਮੈਂ ਮਰ ਜਾਂਗੀ ਤੇ ਮੇਰਾ ਸੋਹਣਾ ਬੱਚਾ ਹੈ ਤੂੰ ਤੇ ਬਹੁਤ ਪਾਰਾ ਜਿਹਾ ਹੈ। Very good. ਚਲੋ ਬਾਅਦ 'ਚ ਇੰਨਾ ਵੀ ਪਤਾ ਵਾ ਕਿ ਆਪਾਂ ਹੁਣ ਮਸ਼ੀਨ ਜਿਹੜੀ ਆ ਬੰਦ ਕਰਨੀ ਆ ਬਾਅਦ ਚ। ਹਾਏ ਬੱਬਾ, ਹੁਣ ਆਪਣੀ ਟੋਕਰੀ ਚੁੱਕਣ ਦੀ ਉਹ ਹੁੰਦੀ ਆ ਵੀ ਟੋਕਰੀ ਚੁੱਕ ਲਈਏ।
ਆ ਸਫਾਈ ਵਿੱਚ ਹੀ ਛੱਡਤੀ ਆ।
ਅੱਛਾ ਬਾਬ, ਹੁਣ ਆਪਾਂ ਪਾਉਣੀ ਆ ਮਾਸਟਰ ਜੀ ਦੀ ਆਹ ਵਾਲੀ ਪੱਗ, ਉਹ ਰੈੱਡ ਵਾਲੀ, ਠੀਕ ਹੈ, ਉਹ ਧੁੱਪਣੀ ਆ। ਹਾਏ ਬੱਬਾ, ਥੱਲੇ ਨਹੀਂ ਪੁੱਤ ਪੱਗ। ਹਾਏ, ਇਹਨੇ ਨਾ ਸਾਰੇ ਪਾ ਦੇਣੀ ਆ ਵੈਸੇ। ਪਾਓ ਪਾਓ, ਵਿੱਚ ਪਾਓ। ਮਾਈ ਗॉड, ਹਾਏ ਬੱਬਾ ਨੀ ਮੈਂ ਮਰ ਜਾਂ, ਛੋਟਾ ਬੱਚਾ ਮੇਰਾ ਕਿਤੇ ਪਾਰਾ। ਇੱਥੇ ਕਰਦੇ ਆ ਬੇਟਾ, ਰੁਕ ਜਾਓ ਰੁਕ ਜਾਓ, ਸ਼ਰਫ ਪਾ ਲਈਏ, ਸ਼ਰਫ ਪਾ ਲਈਏ ਵਿੱਚ।
I know.
ਆਪਾਂ ਜਿਹੜਾ ਏ ਹਨਾ ਸਰਫ ਪਾ ਦੋ। Pull it, pull it. Yeah.
Mama.
Yes darling. ਇਹ ਕੀ ਗੱਲ ਹੋਈ? ਬਸ ਇਨਫ ਆ, ਕਿਉਂਕਿ ਇੱਕ ਹੀ ਪੱਗ ਆ ਨਾ। ਪੁਸ਼ ਕਰ ਦੋ, push it back. Well done, well done. ਅੱਛਾ, ਬਾਬ ਚਲਾਊਗੀ ਨਾ, ਬਾਬ ਨੂੰ ਚਲਾ ਲੈਣ ਦਿਓ। ਲਓ।
She have two turns.
Yeah, she has already. My God, she's so smart. ਹੌਲੀ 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 ਮਾਈ ਡਾਰਲਿੰਗ, ਹੌਲੀ। ਆਪਾਂ ਸਿਰਫ 15 ਮਿੰਟਸ ਤੇ ਲਾਉਣੀ। ਬਾਬ ਡਾਰਲਿੰਗ, ਇੱਥੇ ਪੁੱਲ ਕਰੋ, ਇੱਥੇ ਪੁਸ਼ ਕਰੋ। ਓ ਵੈਲ ਡਨ, ਚੱਲ ਗਈ ਸ਼ੀ, ਚੱਲ ਗਈ। ਹੁਣ ਚਾਲ ਚੇਂਜ ਹੋਣੀ ਸਾਡੀ ਕੀ। ਵੈਰੀ ਗੁੱਡ ਕਿੱਦਾਂ ਕਰੀਦਾ? Very good. Oh my God.
Not like that.
ਬਾਬ, ਵੈਰੀ ਗੁੱਡ ਕਿੱਦਾਂ ਕਰੀਦਾ ਵਾ? Very good. ਹੈਂ? ਐਪਲ ਖਾਣਾ ਵਾ, ਐਪਲ ਖਾਣਾ ਵਾ। ਦੇ ਦੇ ਸਿੰਮੂ ਇੱਕ ਐਪਲ ਇਹਨੂੰ ਵੀ।
15 ਸੈਕਿੰਡ ਤੇ ਲਾਈ, ਉਹ ਤਾਂ ਸੁੱਟੀ ਨਹੀਂ।
ਕਿ ਬਹੁਤ ਸਾਰੇ ਮੁਕਾ ਲਏ ਸੀ ਹੁਣ ਮੈਂ, ਤੇ ਹੁਣ ਮੈਂ ਨਾ ਖਾਈਆਂ ਪੀਆਂ ਲੱਗਾ ਵਾਂ ਕਰਨ, ਗਰਮ ਪਰੌਂਠਾ ਖਾਣ ਲੱਗਾ ਕਰੇਲਿਆਂ ਦੀ ਸਬਜ਼ੀ ਨਾਲ। ਆਹੋ, ਹਾਏ ਬੱਬਾ ਨੀ ਮੈਂ ਮਰ ਜਾਂ। ਸੁਖਵੀਰ, ਇੱਧਰ ਵੇਖ, ਅਚਾਰ ਮਿਲ ਗਿਆ ਨਾ। ਮਾਟੇ ਨੋਜੀ ਆਉਂਦੀ, ਨੋਜੀ। ਨੇ ਜੇ ਆਪਾਂ ਟੀਵੀ ਬੰਦ ਕਰ ਦਈਏ ਥੋੜ੍ਹੀ ਦੇਰ ਬੇਟਾ, ਹੈਂ? ਫਾਈਨਲੀ ਸਾਡੀ ਕਲੀਨਿੰਗ ਸਾਰੀ ਹੋ ਗਈ ਆ। ਹੁਣ ਸਾਡੇ ਆਉਣੇ ਅੱਜ ਗੈਸਟ, ਤੇ ਉਹਦੇ ਵਾਸਤੇ ਆਪਾਂ ਹੁਣ ਕੁਕਿੰਗ ਕਿਚਨ ਵੱਲ ਆ ਜਾਈਏ। ਹੁਣ ਕਿਚਨ 'ਚ ਤਿਆਰੀ ਕਰੀਏ। ਪਨੀਰ ਦੀ ਸਬਜ਼ੀ ਬਣਨੀ ਆ, ਚਨੇ ਬਣਨੇ ਆ। ਪਹਿਲੀ ਗੱਲ ਤੇ ਆਪਾਂ ਪਨੀਰ ਬਣਾਉਣ ਲੱਗੇ ਆ। ਪਨੀਰ ਬਣਾਉਣ ਤੋਂ ਬਾਅਦ 'ਚ ਫਿਰ ਆਪਾਂ ਬਾਕੀ ਚੀਜ਼ਾਂ ਕਰਾਂਗੇ। ਆਪਾਂ ਪਾਇਆ ਇਹਦੇ 'ਚ ਨਿੰਬੂ, ਥੋੜ੍ਹਾ ਜਿਹਾ ਆਪਾਂ ਵਿਨੇਗਰ ਪਾਇਆ ਔਰ ਪਨੀਰ ਆਪਣਾ ਫੁੱਟ ਗਿਆ। ਸੋ ਕੇ ਉੱਠ ਗਏ ਬਾਬ? ਹਾਂਜੀ, ਸੋ ਕੇ ਉੱਠਿਆ ਤੇ ਬੁੱਗਾ ਕਿੱਦਾਂ ਹੋ ਗਿਆ ਜੀ, ਇੰਨਾ ਲਾਲ ਟਾਟਰ ਵਰਗਾ। ਬਾਬ, ਗੰਮੋ ਲੱਗ ਗਈ ਜੀ। ਅਜੇ ਆਪਾਂ ਕੋਈ ਨਹਾਈਆਂ ਨਹੀਂ, ਕੋਈ ਧੋਈਆਂ ਨਹੀਂ, ਕੁਛ ਨਹੀਂ ਚੇਂਜ ਕੀਤਾ। ਕਿੰਨਾ ਗੱਲ ਕਰਨ ਡਿਆ? ਕਿੰਨਾ ਗੱਲ ਕਰਨ ਡਿਆ ਰਬਾਬ? ਦੱਸ ਦੋ ਬੇਟਾ। ਹੈਂ? ਕਿੰਨਾ ਹੋਣ ਡਈ ਗੱਲ? ਇੱਕ ਸਬਜ਼ੀ ਆਪਾਂ ਬਣਾਈ ਆ ਪਨੀਰ ਦੀ ਤੇ ਸ਼ਿਮਲਾ ਮਿਰਚਾਂ ਦੀ, ਬਾਕੀ ਚਨਿਆਂ ਦੀ ਆਪਾਂ ਬਣਾਉਣ ਡਏ ਆ ਇਹਦੇ 'ਚ। ਆਹ ਸੀ ਸਾਡੇ ਅੱਜ ਪੂਰੇ ਦਿਨ ਦੀ ਜਿਹੜੀ ਮਤਲਬ ਸਾਡਾ ਰੂਟੀਨ ਸੀਗਾ Saturday ਦਾ। ਅਸੀਂ ਸਾਰੇ ਆਪਣੇ ਰਿਵਿਊ ਦੇਣ ਡਏ ਆ ਕਿ ਪੂਰੇ ਦਿਨ ਦਾ ਜਿਹੜਾ ਏ ਉਹ ਕਿੱਦਾਂ ਰਿਹਾ ਸਾਡਾ ਅੱਜ। ਹੁਣ ਸਵੇਰ ਦੇ ਅਸੀਂ ਕੰਮ ਵਾਲੇ ਬਣੇ ਸੀ, ਹੁਣ ਜਾ ਕੇ ਅਸੀਂ ਕੱਪੜੇ ਪਾਏ ਆ ਵਧੀਆ। ਹਾਏ, ਅਸੀਂ ਚਾਹ ਪੀਣ ਤੇਰੇ ਵੱਲ ਆਉਣ ਲੱਗੇ ਸੀ। ਅਸੀਂ ਸੋਚਿਆ ਕਿ ਅਸੀਂ ਚਾਹ ਸੁਖਵੀਰ ਵੱਲ ਪੀ ਕੇ ਆਉਂਦੇ ਆਂ। ਹੈਂ? ਚਾਹ। ਅੱਛਾ, ਦੱਸ ਸੁਖਵੀਰ, ਦੱਸ ਕਿ ਈਜ਼ੀ ਲਾਈਫ ਹੈ ਕਿ ਹਾਰਡ ਲਾਈਫ ਆ?
ਇੱਥੇ? ਵੇਖ ਲਓ, ਨਿਆਣੇ, ਦੋ ਬੱਚਿਆਂ ਦੇ ਨਾਲ।
<laughs> ਦੋ ਬੱਚਿਆਂ ਦੇ ਨਾਲ ਨਹੀਂ, ਈਵਨ ਬੱਚਿਆਂ ਤੋਂ ਬਗੈਰ ਵਾਲਿਆਂ ਦੀ ਵੀ। ਕਿ ਮਤਲਬ ਇਹ ਕਿ ਮੰਡੇ ਟੂ ਫਰਾਈਡੇ ਕੰਮ, ਤੇ ਅੱਜ ਦਾ ਸਾਰਾ ਦਿਨ ਆਪਾਂ ਪੂਰੇ ਨੌਕਰ ਬਣੇ ਸੀ ਕਿ ਹਰ ਇੱਕ ਚੀਜ਼ ਕਰਨੀ, ਐਵਰੀਥਿੰਗ, ਲਾਂਡਰੀ ਕਰਨੀ, ਕਲੀਨਿੰਗ ਕਰਨੀ, ਹਰ ਇੱਕ ਚੀਜ਼ ਕਰਨੀ ਆਪਾਂ, ਹਨਾ। ਤੇ ਬਾਕੀ ਫਿਰ ਕੋਈ ਆਇਆ ਗਿਆ ਵੀ ਆਪਾਂ ਸੰਭਾਲਣਾ ਸਾਰਾ ਕੁਛ, ਜਿਹਨੇ ਕਰਨਾ। ਈਵਨ ਜਿਹਨੇ ਨਹੀਂ ਕਰਨਾ ਉਹਨੇ ਕੁਛ ਵੀ ਨਹੀਂ ਕਰਨਾ, ਬਟ ਜਿਹਨੇ ਕਰਨਾ ਉਹਦੇ ਵਾਸਤੇ ਬਹੁਤ ਸਾਰੇ ਕੰਮ ਨੇ। ਇੱਥੇ ਬਿਜ਼ੀ ਲਾਈਫ ਆ ਆਸਟ੍ਰੇਲੀਆ ਦੀ ਕਿ ਮਤਲਬ ਗੁੱਡ ਲਾਈਫ ਆ? ਤੂੰ ਕਿੱਦਾਂ ਵੇਖਦੀ, ਤੈਨੂੰ ਵਧੀਆ ਲੱਗਦੀ?
ਕਰ ਗੱਲ ਇੰਗਲਿਸ਼ 'ਚ।
ਇੰਗਲਿਸ਼ 'ਚ ਦੱਸ।
How is the life here in Australia?
Super good.
Super good. Oh my God. Super good, ਕਿਉਂਕਿ ਇਹਨਾਂ ਨੂੰ ਸੁਪਰ ਗੁੱਡ ਲੱਗਣੀ, ਕਿਉਂਕਿ ਇਹਨਾਂ ਨੂੰ ਟੈਨਸ਼ਨਾਂ ਨਹੀਂ ਨਾ ਕੋਈ ਹੈਗੀਆਂ ਇੱਥੇ।
Some days good. Some days Yeah.
very hard. Because you have to go to school from Monday to Friday. That 5 days are hard, and Saturday and Sunday is easy one, isn't it?
Yeah. For 1 minute. Library day.
Bob, what about you?
Monday, what?
ਉਹਨੂੰ ਪਤਾ ਹੀ ਨਹੀਂ ਇੰਡੀਆ ਦਾ ਕੁਛ ਵੀ। ਗੁੱਡ ਬੱਚਾ ਕਿ ਬੈਡ ਬੱਚਾ?
ਇੰਡੀਆ ਤੋਂ ਹੋ ਆਈ ਅਗਲੀ, ਪਤਾ।
ਹੈਂ?
ਮੈਂ ਅਗਲੀ ਇੰਡੀਆ ਦਾ ਟੂਰ ਲਾ ਆਈ ਆ।
ਸਹੀ ਗੱਲ ਆ। ਬਾਬ ਦੱਸੋ, ਗੁੱਡ ਕਿ ਬੈਡ? ਆਏ ਬਾਬਾ।
ਅੰਨਾ ਨੇ ਮਾਰਿਆ, ਉਹ ਦੱਸਣ ਡਈ ਆ।
ਹਾਏ ਬਾਬਾ, ਅੰਨਾ ਨੇ ਮਾਰਿਆ ਨਹੀਂ ਬੇਟਾ, ਉਹਨੇ ਪਿਆਰ ਕੀਤਾ ਭੈਣ ਜੀ ਨੇ।
ਭੈਣ ਜੀ।
ਕਿੱਥੇ ਹੈ? ਆਂਦੀ ਕਿੱਥੇ ਮਾਰਿਆ ਵਾ? ਕਿੱਥੇ
ਉਹ ਕਹਿੰਦੇ ਕਰੰਟ ਲੱਗਾ ਨਾ ਉਹਨੂੰ, ਤਾਂ
ਹਾਏ ਬਾਬਾ, ਕਰੰਟ ਪਤਾ ਨਹੀਂ ਕਿਉਂ ਲੱਗਦਾ।
ਇੱਧਰ ਸਭ ਤੋਂ ਜ਼ਿਆਦਾ ਇੰਜੋਏਬਲ, ਜੇ ਕੋਈ ਡਾਂਟ ਦੇ।
ਇਹ ਦੋ ਹੀ ਗੱਲਾਂ ਦੀ, ਇੱਥੇ, ਉੱਥੇ, ਉੱਥੇ।
ਕਿੱਦਾਂ ਲੱਗਾ? ਵਧੀਆ ਲੱਗਾ। ਕੌਣ ਆਇਆ ਹੈ?
ਖੋਲੀਏ ਨਾ ਬਾਪ, ਤੁਸੀਂ ਰੈਡੀ ਹੋ? ਚਲੋ।
ਕੌਣ ਆਇਆ ਹੈ? ਹਾਏ ਬਾਬਾ, ਮਾਸੀ ਨੇ। ਹਾਂ? ਨਹੀਂ, ਤੂੰ ਮਿਲਣਾ ਨਹੀਂ ਆ?
ਬਾਬੇ।
ਤੂੰ ਮਿਲਣਾ ਨਹੀਂ ਹੈਗਾ?
ਕਿੱਦਾਂ?
ਹਾਂ, ਨਹੀਂ ਕਰਨੀ।
ਬੱਫਾ, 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 ਪੁੱਛਾ, ਪੁੱਛਾ ਖਾ ਫਿਰ।
ਆਨੰਦ, ਮੈਂ ਫੜ ਲੈਣੀ ਬੇਟਾ, ਹੈਵੀ ਆ।
ਬੱਫਾ, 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 ਬੱਫਾ।
ਬਹੁਤ ਖਾਬ ਹੋ ਗਿਆ ਨਾ, ਮੈਨੂੰ ਨਹੀਂ, ਮਾਸਟਰ ਜੀ ਨੂੰ ਕਰੋ। ਆਏ।
ਸਤਿ ਸ਼੍ਰੀ ਅਕਾਲ ਬੁਲਾਓ ਦੋਵੇਂ।
ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਸਵੇਰ ਤੋਂ ਸਾਰੀ ਕਲੀਨਿੰਗ ਤੇ ਲੱਗੇ ਸੀ, ਸਾਰੀ ਕਲੀਨਿੰਗ ਕੀਤੀ, ਫਿਰ ਉਸ ਤੋਂ ਬਾਅਦ 'ਚ ਆਪਾਂ ਜਿਹੜਾ ਰਾਤ ਦਾ ਡਿਨਰ ਸੀਗਾ ਉਹ ਬਣਾਇਆ। ਸਾਰਾ ਕੁਛ ਕਰਦਿਆਂ ਕੁਰਦਿਆਂ ਸਾਨੂੰ ਸ਼ਾਮ ਦੇ 4:30 ਵੱਜ ਗਏ। ਈਵਨ ਮੈਂ ਸਵੇਰੇ 8 ਵਜੇ ਦੀ ਲੱਗੀ ਸੀ ਤੇ ਇੰਨਾ ਟਾਈਮ ਸਾਨੂੰ ਲੱਗ ਗਿਆ। ਆਹ ਸਾਡਾ ਰੂਟੀਨ ਆ। ਈਵਨ ਸਾਰੇ ਜਿੰਨੇ ਬਾਹਰ ਵਾਲੇ ਆ, ਆਪਾਂ ਲਗਭਗ ਸਾਰਿਆਂ ਦਾ ਰੂਟੀਨ ਇਹੀ ਹੁੰਦਾ ਏ। ਜਾਂ ਸਾਡੀ 2 ਦਿਨ ਦੀ ਛੁੱਟੀ ਆ ਤੇ ਆਪਾਂ ਜਿਹੜਾ ਏ ਸੈਟਰਡੇ ਜਿਹੜਾ ਹੁੰਦਾ ਉਹ ਸਾਡਾ ਕਲੀਨਿੰਗ, ਲਾਂਡਰੀ ਤੇ ਅਜੇ ਮੈਂ ਗਰੋਸਰੀ ਨਹੀਂ ਗਈ, ਇਹਨਾਂ ਸਭ ਚੀਜ਼ਾਂ 'ਚ ਨਿਕਲ ਜਾਂਦਾ ਵਾ। ਬਾਕੀ ਅਸੀਂ ਕਿਤੇ ਜਾਣਾ ਹੁੰਦਾ ਕਿਸੇ ਵੱਲ ਜਾਂ ਕਿਸੇ ਨੇ ਸਾਡੇ ਵੱਲ ਆਉਣਾ ਹੁੰਦਾ ਹੈ, ਉਹ ਸਭ ਚੀਜ਼ਾਂ ਜਿਹੜੀਆਂ ਉਹ ਸਾਨੂੰ ਇਹਨਾਂ ਦੋਨਾਂ ਛੁੱਟੀਆਂ 'ਚ ਹੀ ਕਰਨੀ। ਈਵਨ ਮੇਰੀਆਂ ਦੋ ਹੁੰਦੀਆਂ, ਸਤਿੰਦਰ ਦੀ ਇੱਕ ਹੀ ਛੁੱਟੀ ਹੁੰਦੀ, ਅਜੇ ਵੀ ਕੰਮ ਤੋਂ ਨਹੀਂ ਆਏ। ਤੇ ਆਹ ਸਾਡਾ ਰੂਟੀਨ ਆ। ਈਵਨ ਇੱਥੇ ਕੋਈ ਹੈਲਪਿੰਗ ਹੈਂਡ ਨਹੀਂ, ਸਾਰਾ ਕੁਛ ਆਪਾਂ ਇਕੱਲਿਆਂ ਹੀ ਕਰਨਾ ਹੁੰਦਾ ਹੈ। ਆਹ ਸਾਰਾ ਕੁਛ ਆਪਾਂ ਰੈਡੀ ਕਰਕੇ ਰੱਖ ਲਿਆ ਪ੍ਰਾਹੁਣਿਆਂ ਵਾਸਤੇ।
ਇੰਡੀਆ ਵਾਲਿਆਂ ਨੂੰ ਇਹ ਲੱਗਦਾ ਹੈ ਕਿ ਜਿਹੜੇ ਬਾਹਰ ਨੇ ਉਹਨਾਂ ਲਈ ਬੜੀ ਈਜ਼ੀ ਤੇ ਬੜੀ ਸੌਖੀ ਲਾਈਫ ਆ, ਬਟ ਇਹ ਸੌਖੀ ਨਹੀਂ ਹੈਗੀ। ਇਹ ਦੂਰੋਂ ਦੂਰੋਂ ਸੌਖੀ ਲੱਗਦੀ ਆ। ਇੱਥੇ ਸਮਝ ਲਓ ਕਿ ਸਾਰਾ ਕੰਮ ਅਸੀਂ ਆਪ ਹੀ ਕਰਨਾ ਤੇ ਪੂਰਾ ਦਿਨ ਨਿਕਲ ਗਿਆ, ਦੇਖ ਲਓ। ਔਰ ਈਵਨ ਇਹ ਸਾਰਿਆਂ ਦਾ ਹੀ ਰੂਟੀਨ ਆ, ਨਾ ਕਿ ਮੇਰਾ ਇਕੱਲੀ ਦਾ। ਅੱਛਾ, ਲਵੀ ਦੇ ਮੂੰਹੋਂ ਵੀ ਸੁਣ ਲਓ। ਈਵਨ ਅਸੀਂ ਲਗਭਗ, ਮੈਂ ਤੇ ਲਵੀ ਲਗਭਗ ਲਾਗੇ ਚਾਗੇ ਆਏ ਹੋਏ ਆ ਬਾਹਰ। ਸਾਨੂੰ ਮਤਲਬ ਅਪਰੋਕਸੀਮੇਟਲੀ 10 ਸਾਲ ਤੋਂ ਵੱਧ ਹੋ ਗਏ। ਲਵੀ ਆਪਣਾ ਰਿਵਿਊ ਦਊਗਾ ਕਿ ਕੀ ਆ ਤੇ ਕਿੱਦਾਂ ਹੈ ਲਾਈਫ। ਮੈਂ ਕੈਮਰਾ ਹੀ ਲਵੀ ਵੱਲ ਘੁਮਾ ਦਿੰਦੀ ਆ।
ਲਾਈਫ ਹਾਰਡ ਵਰਕ ਆ।
ਹਾਰਡ ਵਰਕ, ਕੰਮ ਤੇ ਆਏ ਆ, ਕੰਮ ਤੇ ਚੱਲੇ ਆ, ਬਸ ਇਹੀ ਆ ਸਾਡੀ ਲਾਈਫ।
ਕੰਮ ਤੇ ਚੱਲੇ।
ਬਟ ਤੈਨੂੰ ਪਤਾ ਨਾ, ਇੰਡੀਆ ਆਪਾਂ ਜਦੋਂ ਜਾਂਦੇ ਹਾਂ, ਸਾਰਿਆਂ ਨੂੰ ਲੱਗਦਾ ਕਿ ਬੜਾ ਸੌਖਾ ਔਰ ਪੈਸਾ ਸਾਡੇ ਕੋਲ ਬਹੁਤ ਆ, ਖਰੇ ਮਤਲਬ ਰੁੱਖ ਨੂੰ ਹੀ ਲੱਗਾ ਵਾ। ਇਹ ਸਪੈਸ਼ਲੀ ਮਤਲਬ ਵੀਡੀਓ 'ਚ ਮੇਰਾ ਬੋਲਣ ਦਾ ਮਕਸਦ ਹੀ ਇਹ ਕਿ ਜਿੰਨਾ ਲੋਕਾਂ ਨੂੰ ਇਹ ਲੱਗਦਾ ਨਾ ਆਪਾਂ ਕੋਲ ਜਿਵੇਂ ਬਹੁਤ ਪੈਸਾ ਜਾਂ ਸਾਰਾ ਕੁਛ ਆ, ਪੈਸਾ ਵੀ ਆ, ਬਟ ਇਹ ਤਾਂ ਸੋਚੋ ਨਾ, ਇੱਕ ਬਰੀਫਕੇਸ ਲੈ ਕੇ ਅਸੀਂ ਬਾਹਰ ਆਏ ਆ, ਇੰਨਾ ਕੁਛ ਬਣਾਇਆ, ਘਰ ਬਣਾਏ, ਚੀਜ਼ਾਂ ਬਣਾਈਆਂ, ਈਵਨ ਉੱਥੋਂ ਦੇ ਘਰ ਵੀ ਬਣਾਏ, ਹਨਾ, ਭਾਵੇਂ ਕੋਈ ਜਾਣੇ ਚਾਹੇ ਨਹੀਂ ਜਾਣੇ, ਬਟ ਆਪਾਂ ਉੱਥੋਂ ਦੇ ਵੀ ਬਹੁਤ ਕੁਛ ਕੀਤਾ ਇੰਡੀਆ ਵਾਸਤੇ।
ਕਹਿਣਾ ਵਾ ਕਿ ਜਿੰਨੇ ਇੱਥੇ ਆਉਣਾ ਨਾ ਤੇ ਇੰਡੀਆ ਤੋਂ ਕੋਈ ਟ੍ਰੇਡ ਸਿੱਖ ਕੇ ਆਵੇ।
That's true.
ਤੇ ਵਧੀਆ ਆਪਣਾ ਇੱਥੇ ਉਹਦਾ ਵਧੀਆ ਸਕੋਪ ਆ ਇੱਥੇ।
ਸਹੀ ਗੱਲ ਆ।
ਕੋਈ ਵੀ ਕੰਮ ਸਿੱਖ ਲਓ ਹੱਥੀਂ।
ਹਾਂ, ਕਿਉਂਕਿ ਜਿਹੜਾ ਆਪਾਂ ਸਕਿੱਲ ਵਰਕ ਆ ਨਾ, ਉਹਦੀ ਇੱਥੇ ਜ਼ਿਆਦਾ ਡਿਮਾਂਡ ਆ, ਜਿਨ੍ਹਾਂ ਨੇ ਵੀ ਆਉਣਾ। ਬਟ ਉੱਥੋਂ ਇਹਨਾਂ ਚੀਜ਼ਾਂ ਨੂੰ ਤੁਸੀਂ ਕਿੰਨਾ ਵੀ ਕਹਿ ਲਓ, ਉੱਥੋਂ ਦੇ ਬੰਦਿਆਂ ਦਾ ਮਤਲਬ ਜਿੰਨੇ ਵੀ ਆ ਸਟੂਡੈਂਟ ਜਾਂ ਗਾਂਹ ਵੀ ਜਿਹੜੇ ਬੱਚੇ ਆਉਣਾ ਚਾਹੁੰਦੇ ਆ, ਉਹਨਾਂ ਦਾ ਮਾਈਂਡ ਸੈਟ ਹੀ ਨਹੀਂ ਹੈਗਾ ਕੁਛ ਸਿੱਖਣ ਦਾ। ਉਹਨਾਂ ਨੂੰ ਇਹ ਲੱਗਦਾ ਕਿ ਬਸ ਬਾਹਰ ਚਲੇ ਗਏ ਆਪਾਂ ਤੇ ਬਾਹਰ ਸੌਖਾ, ਬਟ ਉਹ ਬਾਹਰ ਸੌਖਾ ਨਹੀਂ ਹੈਗਾ ਭਈਆ, ਬਾਹਰ ਬਹੁਤ ਔਖਾ ਏ।
ਉੱਥੋਂ ਆਪਾਂ ਨੂੰ ਜਦੋਂ ਨਵੇਂ ਨਵੇਂ ਆਉਂਦੇ ਆਪਾਂ ਨੌਲੇਜ ਨਹੀਂ ਹੁੰਦੀ।
ਉਹੀ ਤੇ।
ਏਜੰਟ ਜਿਹੜਾ ਵੀ ਕੋਰਸ ਦਵਾਉਂਦੇ, ਆਪਾਂ ਆ ਜਾਂਦੇ ਇੱਥੇ।
ਦਵਾਉਂਦੇ। ਉਹ ਤੇ ਹੈ ਹੀ।
ਫੀਸਾਂ ਭਰਦੇ।
ਹਰ ਇੱਕ ਚੀਜ਼ ਈਜ਼ੀ ਲੱਗਦੀ ਹੈ, ਇੰਨਾ ਈਜ਼ੀ ਕੁਝ ਵੀ ਨਹੀਂ ਹੈਗਾ। ਸੋ ਇਹਦੇ ਨਾਲ ਹੀ ਆਪਾਂ ਜਿਹੜਾ ਇਹ ਵਲੌਗ ਫਿਨਿਸ਼ ਕਰਦੇ ਹਾਂ ਹੁਣ।